ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਈ ਹੁਣ ਪਨੀਰੀ ਬੀਜਣ ਲੱਗੇ ਆ 1509, ਤੇ ਇੱਧਰ ਲਿਆਂਦੀ ਪਈ ਆ ਪਨੀਰੀ। ਅੱਜ ਬਈ ਜਮਾਂ ਹੀ ਥੋੜ੍ਹਾ ਜਾਮਾ ਵੀ ਐਨ ਨਾਰਮਲ ਜਾਮਾ ਜਿਹਾ ਏ ਪਨੀਰੀ ਦਾ, ਵੀ ਇੰਨਾ ਕੁ ਚਾਹੀਦਾ ਹੁੰਦਾ ਮੇਨ। ਤੂਈ ਹਜੇ ਤੁਰੀ ਹੋਤੀ ਬਸ। ਤੇ ਅੱਜ ਤੀਆ ਦਿਨ ਹੋਇਆ ਤੇ ਮੌਸਮ ਵੀ ਖਰਾਬ ਹੋਈ ਜਾਂਦਾ। ਬਾਕੀ ਆਪਾਂ ਨੇ ਛਿੱਟਾ ਦੇ ਦੇਣਾ, ਨਹੀਂ ਪਹਿਲਾਂ ਵਾਲਾ ਕੰਮ ਹੋਣਾ। ਉੱਦਣ ਇੱਕ ਦਿਨ ਰੁਕਿਆ ਤੇ ਬੂਝਾ ਜਿਹਾ ਕਰ ਗਿਆ ਉਹ, ਘਰਾਂ ਹੀ ਚੜਾਈਆਂ ਜ਼ਿਆਦਾ ਫੜ ਲਈਆਂ, ਉਹ ਕੰਮ ਖਰਾਬ ਹੋ ਗਿਆ। ਤਾਂ ਫਿਰ ਛਿੱਟਾ ਦੇਣਾ ਬਹੁਤ ਔਖਾ। ਫਿਰ ਹੁਣ ਬੂਝੇ ਜਿਹੇ ਹੀ ਹੋਏ ਤੇ ਉਹ ਜਿਹੜਾ 71 ਔਰ ਆਪਾਂ ਨੇ 78, 68 ਬੀਜਿਆ ਤਾ। ਤੇ ਬਾਕੀ ਹੁਣ ਇਹਦੇ 'ਚ ਡਾਏ ਦਾ ਛਿੱਟਾ ਦੇ ਦਿੱਤਾ ਆਪਾਂ ਨੇ। ਆਪਾਂ ਨੇ ਉਹ ਲੱਕੜੀ ਵਾਲਾ ਫੱਟਾ ਲਿਆਂਦਾ ਪਿਆ, ਫੱਟਾ ਘੁਮਾ ਕੇ ਫਿਰ ਬੀਜਣੀ ਆ। ਤੇ ਵੱਟਾਂ ਵੁੱਟਾਂ ਲਾ ਕੇ ਵੀ ਆਪਾਂ ਨੇ। ਬਾਕੀ ਕੱਲ੍ਹ ਉਹਦੇ 'ਚ ਰੇਹ ਰੂ ਪਾ ਕੇ ਗਿਆ ਮੈਂ ਆ ਕੇ, ਸੌਂ ਮੇਰੇ ਅੱਜ ਆ ਕੰਮ ਪਹਿਲਾਂ ਵੀ ਇਹ ਉਹ ਨਹੀਂ ਕਰਿਆ ਵਾ, ਨਿਸ਼ਾਨ ਪੱਕਾ ਹੀ ਪਾਇਆ ਪਿਆ। ਹੁਣ ਫੇਰ ਪਾ ਦਿੱਤਾ ਉਹਨੇ, ਵੱਢਣ ਲੱਗ ਗਈ ਝੋਲੀ। ਬਾਕੀ ਹੁਣ ਪੱਟੀ ਪੁੱਟੀ ਬੰਨ੍ਹ ਕੇ ਫਿਰ ਪਾਏ ਕਰੂੰਗੇ ਰੇਹ। ਤੇ ਕੱਲ੍ਹ ਯੂਰੀਆ ਪਾ ਤਾ ਆਪਾਂ ਨੇ, ਅੱਧਾ ਥੈਲਾ, ਅੱਧਾ ਥੈਲਾ ਡਾਏ ਦਾ ਪਾਇਆ। ਬਾਕੀ ਆਪਾਂ ਨੇ ਖਲ ਵੀ ਬਾਈ ਐਤਕੀ ਫੇਰ ਪਾਉਣੀ ਆ, ਖਲ ਦਾ ਰਿਜ਼ਲਟ ਵੀ ਵਧੀਆ ਲੱਗਿਆ ਆਪਾਂ ਨੂੰ। ਤੇ ਪਨੀਰੀ ਆਪਾਂ ਨੂੰ ਮਿਲ ਗਈ ਬਾਈ ਜੈਲੇ ਬਾਈ ਤੇ 26, ਤੇ ਉਹਨੇ ਨਾਲ ਕਰ ਲਈ ਤੇ ਉਹਨੂੰ ਬੀਜ ਦਾ ਖਰਚਾ ਆਪਾਂ ਨੇ ਦੇ ਦੇਣਾ। ਬਾਕੀ ਆਪਣੀ ਵੀ 26 ਤਿਆਰ ਹੋ ਜਾਣੀ, ਜ਼ਿਆਦਾ ਐਤਕੀ 26 ਓ ਲੱਗੂਗੀ। ਉਹ ਦੂਈ ਆ ਜਿਹੜੀ ਪਈ, ਉਹ ਦੇਖਦੇ ਆਪਾਂ ਉੱਥੇ ਛੋਟੀ ਕਿਆਰੀਆਂ ਜਿਹੜੀਆਂ ਆਪਣੀਆਂ ਉੱਧਰ, ਉਹਦੇ 'ਚ ਆਪਾਂ ਲਾ ਦਾਂਗੇ ਇੱਕ 'ਚ ਉਹ ਬੀਜ, ਬਾਕੀ ਇਹ 'ਚ ਲੱਗ ਜੂਗਾ ਮਾੜਾ ਮੋਟਾ ਜਿਹੜਾ ਹੋਇਆ। ਤੇ ਆ 1509 ਆ, ਇਹ ਬੀਜਣੀ ਅੱਜ। ਇਹ ਆਪਾਂ ਨੇ ਮੂੰਗੀ ਵਾਲਾ ਲਾਉਣਾ। ਮੂੰਗੀ ਬਾਈ ਦਿਖਾਵਾਂਗੇ ਕਿਹੋ ਜਿਹੀ ਹੋਈ ਆ। ਬਾਕੀ ਉਹ ਘੱਟੋ ਘੱਟ ਵੀ 40 ਕੁ ਪਰਸੈਂਟ, 50% ਵੀ ਉਹ ਕੱਢ ਗਈ ਛਿੱਟਾ ਜਿਹਾ, ਵੀ ਹੋਰ ਕੱਢ ਲਵੇ ਆਪਣਾ। ਤੇ ਫਿਰ ਆਪਾਂ ਨੇ ਉਹ ਕਰ ਦੇਣਾ, ਫਿਰ ਸਪਰੇਅ ਕਰ ਦੇਣੀ। ਜੇ 70% ਵੀ 80 ਹੋ ਗਈ, ਆਪਾਂ ਨੇ ਸਪਰੇਅ ਕਰ ਦੇਣੀ, ਕਿਉਂਕਿ ਮੌਸਮ ਖਰਾਬ ਹੋਈ ਜਾਂਦਾ, ਫਿਰ ਇਹ ਵਾਹੁਣੀ ਓ ਪੈਣੀ ਆ। ਨਹੀਂ ਆਪਾਂ ਫਲੀਆਂ ਵੀ ਦੇਖ ਕੇ ਆਏ ਤੇ ਵੀ ਜੇ ਫਲੀਆਂ ਟੁੱਟ ਜੇ, ਫਲੀਆਂ ਨਹੀਂ ਟੁੱਟਣੀਆਂ, ਕਿਉਂਕਿ ਆਹ ਜਿਹੜਾ ਮੀਂਹ ਪਿਆ ਪਿੱਛੇ ਜਿਹੇ, ਇਹਨੇ ਕੱਖ ਬਹੁਤ ਥੱਲੇ ਤੇ ਕੱਢਤਾ, ਜੰਗਲ ਏ ਬਣਾ ਤਾ ਹੁਣ ਤਾਂ ਖੇਤ ਦਾ। ਫਿਰ ਆਪਾਂ ਨੇ ਸਪਰੇਅ ਕਰਕੇ ਉਹਦੇ ਪਰ ਬਈਆਂ ਤੇ ਵਢਵਾ ਕੇ ਉਹੀ ਕੰਮ ਕਰਨਾ ਪੈਣਾ। ਉੱਥੇ ਮਸ਼ੀਨ ਨਹੀਂ ਚੱਲਣੀ ਹੈਗੀ। ਮਸ਼ੀਨ ਵਾਲਾ ਕੰਮ ਵੀ ਆਪਾਂ ਨੂੰ ਦੱਸਿਆ ਤਾਂ ਵੀਰ ਨੇ ਇੱਕ ਨੇ, ਮਸ਼ੀਨ ਵਾਲਾ ਕੰਮ ਉੱਥੇ ਲੋਟ ਨਹੀਂ ਆਉਣਾ, ਮਸ਼ੀਨ 'ਚ ਕੱਖ ਫਸੀ ਜਾਣਾ, ਕੱਖ ਹੋ ਬਹੁਤ ਗਿਆ। ਬਾਕੀ ਤੁਹਾਨੂੰ ਵੀ ਦਿਖਾਵਾਂਗੇ ਉੱਥੇ। ਤੇ ਹੁਣ ਆਹ ਪਾਣੀ ਭਰ ਜਾਵੇ ਪੂਰਾ, ਫਿਰ ਥੋੜ੍ਹੀ ਜਿਹੀ ਆਪਾਂ ਘੁਮਾਉਂਦੇ ਆ ਫੱਟਾ। ਪਿਛਲੀ ਵਾਰੀ ਵੀ ਬਾਈ ਮੈਂ, ਪਿਛਲੇ ਤੇ ਪਿਛਲੀ ਵਾਰੀ, ਹਾਂ, ਪਿਛਲੇ ਤੇ ਪਿਛਲੀ ਵਾਰੀ ਮੈਂ ਫੱਟਾ ਘੁਮਾ ਕੇ ਬੀਜੀ ਤੀ, ਲੇਜ਼ਰ ਕਰਕੇ ਨਾ, ਤੇ ਪਾਣੀ ਛੱਡਿਆ, ਫਿਰ ਜਦੇ ਫੱਟਾ ਘੁਮਾ ਤਾ ਤਾ ਮੈਂ, ਫੱਟਾ ਘੁਮਾ ਕੇ ਬੀਜੀ ਤੀ, ਬਹੁਤ ਵਧੀਆ ਰਿਜ਼ਲਟ ਰਿਹਾ। ਬਾਕੀ ਹੁਣ 8 ਕਿੱਲੋ ਬੀਜ ਆ ਆਪਾਂ ਨੇ, ਤੇ ਕਿਆਰੀ ਆਪਾਂ ਨੇ ਛੋਟੀ ਓ ਰੱਖੀ ਆ ਵੀ ਸਿੱਧੇ ਦੇ ਫਿਰ ਵੀ ਸੰਘਣਾ ਹੋ ਜਾਵੇ ਕੋਈ ਚੱਕਰ ਨਹੀਂ, ਫਿਰ ਡੱਕਾ ਬਰੀਕ ਰਹੂੰਗਾ।
ਬਾਕੀ ਆਪਣਾ ਡੇਢ ਕੁ ਕਿੱਲਾ, ਕਿੱਲਾ ਡੇਢ ਕਿੱਲਾ ਲੱਗ ਜਾਵੇ ਬਹੁਤ ਆਪਾਂ ਨੂੰ, ਕਿੱਲਾ ਹੀ ਹੈ ਮੇਨ ਆਪਾਂ ਨੂੰ। ਬਾਕੀ ਦੂਆ ਉੱਪਰਲਾ ਜਿਹੜਾ, ਉਹ 'ਚ ਆਪਾਂ ਜਾਂ 26 ਲਾ ਦੂੰਗੇ ਜਾਂ ਫਿਰ 31 ਲਾ ਦਾਂਗੇ, ਜਿਹੜਾ ਲੋਟ ਲੱਗਿਆ ਉਹ ਲਾ ਦੂੰਗੇ ਬੀਜ। ਕਿੱਲੇ 2 ਕਿੱਲਿਆਂ ਦੀ ਤਾਂ ਹੋ ਹੀ ਜਾਣੀ 31 ਉਹ ਆਪਣੀ। ਤੇ ਬਾਕੀ ਹੁਣ ਕਰਦੇ ਆ ਇਹਦਾ, ਮਾਰਦੇ ਆ ਇਹਦੀ ਸੁਹਾਗੀ, ਪਾਣੀ ਭਰ ਦੇਵੇ ਪੂਰਾ। ਜੱਗੇ ਨਾਲ ਰੇੜੇ ਦਾ ਹੀ ਫੱਟਾ ਖੋਲ ਕੇ ਲਿਆਇਆ, ਹੁਣੀ ਤਿਆਰ ਕਰੀ ਇਹ ਕਿਆਰੀ। ਪਹਿਲਾਂ ਉਹ ਕਰਕੇ ਗਿਆ ਤਾਂ ਉਹ ਲੋਟ ਨਹੀਂ ਆਈ, ਗਿੱਲਾ ਹੋ ਗਿਆ ਤਾਂ ਖਾਸਾ। ਤੇ ਹੁਣ ਆਹ ਕਿਆਰੀ ਨਵੀਂ ਬਣਾਈ ਆ, ਫੱਟਾ ਘੁਮਾਉਂਦੇ ਆ ਇਹਦੇ ਚ ਹੁਣ। ਇੱਕ ਵਾਰੀ ਆਹ ਤੱਗੇ ਜਿਹੇ ਮਿਟ ਜਵੇ, ਪਾਣੀ ਭਰ ਜਵੇ ਪੂਰਾ। ਤੇ ਗਾਹ ਜੀ ਉੱਠਦੀ ਆ ਨਾ, ਉਹ ਡੱਕਾ ਨਾਲ ਦੀ ਨਾਲ ਫੜ ਲੈਂਦੀ। ਜੇ ਮੀਂਹ ਵੀ ਪੈ ਗਿਆ ਫਿਰ ਡੱਕਾ ਨਹੀਂ ਹਿੱਲੂਗਾ ਆਲੇ ਦੁਆਲੇ। ਪਾਣੀ ਆਪਾਂ ਨੇ ਜ਼ਿਆਦਾ ਭਰ ਕੇ ਜਾਣਾ, ਫਿਰ ਕਿਣੀ ਵੱਜੂਗੀ, ਤਾਂ ਖਰਾਬ ਹੋ ਜਾਊਗਾ ਕੰਮ। ਉਹ ਐਂ ਵਾਲਾ ਸੁਹਾਗਾ ਘੈਂਟ। ਅੱਗੇ ਬੌਲਦਾਂ ਨਾਲ ਮਾਰੇਗਾ ਤੂੰ ਇੱਥੋਂ। ਬੌਲਦ ਪਾ ਕੇ। ਲੱਕੜੀ ਵਾਲਾ ਸੁਹਾਗਾ, ਲੱਕੜੀ ਵਾਲਾ ਹੀ ਤਾਂ ਜਿਹੜਾ ਉਦਣ ਬਾਈ ਮੈਂ ਮਾਰ ਕੇ ਆਇਆ, ਉਹ ਵੀ ਲੱਕੜੀ ਵਾਲਾ ਹੀ ਤਾਂ। ਤੇ ਉਹ ਸੁਹਾਗਾ ਵੀ ਐਂ ਖਿੱਚਵਾਂ ਹੀ ਚਾਹੀਦਾ। ਖਿੱਚਵੇਂ ਵਾਲਾ ਨਜ਼ਾਰਾ ਦੇਖੋ ਕਿੰਨਾ ਸੋਹਣਾ ਪੱਧਰਾ ਕਰਦਾ, ਕੋਈ ਤੱਗੀ ਨਹੀਂ ਛੱਡੀ, ਵਜਨ ਵਾਲਾ ਸੁਹਾਗਾ ਹੋ ਜਾਂਦਾ। ਕੱਦੂ ਵਾਲੀ ਫੀਲਿੰਗ ਆਉਂਦੀ ਆ।
ਲਓ ਵੀ ਪਾਣੀ ਵੀ ਭਰ ਗਿਆ ਨਾ, ਇੱਕ ਵਾਰੀ ਥੋੜਾ ਜਿਹਾ ਹੋਰ ਪਾਣੀ ਪਾ ਦਈਏ। ਪਾਣੀ ਪੈ ਜਾਵੇ ਫਿਰ ਆਪਾਂ ਬੰਦ ਕਰ ਦਾਂਗੇ। ਐਨ ਬਣ ਗਈ ਯਾਰ। ਜਿਹੜੀ ਮਾੜੀ ਮੋਟੀ ਉੱਚਾ ਨੀਵਾਂ ਜਿਹਾ ਹੋਇਆ ਤਾਂ ਰੂਟਾਵੇਟਰ ਨਾਲ ਉਹ ਵੀ ਸੈੱਟ ਹੋ ਗਿਆ ਨਾ। ਘੈਂਟ ਕੰਮ ਹੋ ਗਿਆ। ਬਾਕੀ ਬਾਈ ਅੱਜ ਜੱਗੇ ਨਹੀਂ ਲੈ ਕੇ ਵੀ ਟਰੈਕਟਰ ਆਪਣੇ ਵਾਲਾ, ਅਮਨਵੀਰ ਲੈ ਕੇ ਗਿਆ ਤਾਂ ਪਨੀਰੀ ਜੀ ਲੈਣ। ਤੇ ਟਰੈਕਟਰ ਨੂੰ ਹੁੱਕ ਬਾਈ ਬਹੁਤ ਸੋਹਣੀ ਲੱਗੀ, ਫਿਟਿੰਗ ਵੀ ਵਧੀਆ ਆਈ ਆ। ਤੇ ਜੱਗੇ ਨਾਲ ਟਰਾਲਾ ਐਨ ਖੁੱਲਾ ਡੁੱਲਾ ਪੈ ਗਿਆ। ਨਹੀਂ ਪਹਿਲਾਂ ਤੰਗ ਕਰਦਾ ਤਾ, ਉਦਣ ਮੈਂ ਪਾਇਆ ਪਹਿਲਾਂ, ਜਿੱਦਣ ਛੰਨ ਲੈ ਕੇ ਆਏ ਅਸੀਂ, ਉਦਣ ਤੰਗ ਕਰਿਆ ਉਹਨੇ। ਹੁੱਕ ਵਾਲਾ ਨਜ਼ਾਰਾ ਲਿਆ ਛੱਡਿਆ ਉਹਨੇ। ਉਹ ਪੱਕਾ ਕੰਮ ਹੋ ਗਿਆ ਹੁਣ। ਨੱਕਾ ਲਾ ਦਈਏ, ਥੋੜਾ ਜਿਹਾ ਹੋਰ ਪਾਣੀ ਪੈ ਜਾਵੇ। ਉੱਧਰ ਵੀ ਬੰਦ ਕਰਨਾ।
ਹੂੰ ਹੂੰ।
ਬੀਜ ਵਾਧੂ ਆ, ਸਿੱਟਾ ਐਨ ਪੂਰਾ ਆ ਜਾਣਾ, ਤੀਰਾ ਆ ਜਾਣਾ ਸਿੱਟਾ ਤਾਂ।
ਗਾਹਾਂ ਤੇ ਬਾਈ ਸੁਹਾਗੀ ਮਾਰ ਕੇ ਬੀਜਿਆ ਕਰਨੇ, ਸੁਹਾਗੀ ਵਾਲਾ ਕੰਮ ਲੋਟ ਆ। ਸੁਹਾਗੀ ਵਾਲਾ ਮੈਨੂੰ ਪਿਛਲੇ ਸਾਲ ਕਰਿਆ ਤਾ, ਐਤਕੀ ਮੇਰੇ ਦਿਮਾਗ 'ਚ ਵੀ ਤਾਂ ਬਸ ਕਾਹਲੀ ਕਾਹਲੀ 'ਚ ਬੀਜ ਬੈਠਿਆ। ਉਹ ਸੈਲਰ ਕਰਕੇ ਉੱਥੇ ਟਰੈਕਟਰ ਜ਼ਿਆਦਾ ਚੱਲਦਾ ਤਾ, ਫਿਰ ਉੱਧਰ ਕਰਾਹ ਕਰੂ ਮਾਰਨਾ ਹੁੰਦਾ ਤਾ। ਭੱਜ ਨੱਠ ਜੀ 'ਚ ਬੀਜੀ ਐਤਕੀ ਪਨੀਰੀ। ਚਲੋ ਗਾਹਾਂ ਨੂੰ ਤਾਂ ਫਿਰ ਮਾੜਾ ਜਿਹਾ ਸਕੂਨ ਜਿਹਾ ਹੀ ਹੋਇਆ ਕਰਨਾ ਕੰਮ ਦਾ। ਨਾਲੇ ਗਾਹਾਂ ਨੂੰ ਫਿਰ ਠੇਕੇ ਠੁਕੇ ਪਰ ਲੈਂਦੇ ਆ ਜ਼ਮੀਨ। ਹੋਰ ਕਿਉਂਕਿ ਆਪਣੀ ਸਾਰੀ ਜ਼ਮੀਨ 'ਚ ਬਾਈ ਬੂਟੇ ਹੀ ਬੂਟਾ ਕਰ ਦੇਣਾ, ਗੰਨਾ ਬੂਟੇ ਠੇਕੇ ਪਰ ਲੈਣੇ। ਜੇ ਗਾਹਾਂ ਨੂੰ ਮਿਲ ਗਏ ਨਾ 5-7 ਕਿੱਲੇ, 10।